ਭਾਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜਾ ਭਾਈ ਆ ਆਪਣਾ ਹਰਜਿੰਦਰ ਸਿੰਘ ਢਿੱਲੋਂ ਹੈ, ਇਹ ਵੀਰ ਬਹੁਤ ਤੇਜ਼ ਬੰਦਾ ਹਨਾ, ਆਪਣੇ ਤੇ ਬਹੁਤ ਜ਼ਿਆਦਾ ਇਲਜ਼ਾਮ ਲਾ ਰਿਹਾ।
ਨਾ ਬਈ, ਆਪਾਂ ਕੋਈ ਤੇਜ਼ ਨਹੀਂ।
ਤੇ ਉਹ ਬੈਠੇ ਆਪਣਾ ਆਜ਼ਾਦ ਵੀਰਾ, ਆਜ਼ਾਦ ਸਿੰਘ ਢਿੱਲੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਸਾਡੇ ਬਾਰੇ ਬਹੁਤ ਕਹਿ ਰਿਹਾ ਕਿ ਤੁਸੀਂ ਐਦਾਂ ਕਰਦੇ, ਐਦਾਂ ਕਰਦੇ। ਵੀਰੇ ਅਸੀਂ ਕੁਛ ਨਹੀਂ ਕਰਿਆ, ਐਦਾਂ ਦੀ ਕੋਈ
ਬਾਈ ਜੀ ਕੋ
ਨਹੀਂ, ਮੈਂ ਤਾਂ ਤੇਰਾ ਗਵਾਹ ਬਣਿਆ ਸੀਗਾ
ਗੱਲ ਨਹੀਂ ਹੈਗੀ ਹਨਾ।
ਦੇਖ ਵੀਰੇ, ਕੋਈ ਗੱਲ ਨਹੀਂ ਹੈਗੀ ਹਨਾ, ਤੁਸੀਂ ਗੱਲ ਸੁਣੋ, ਜੇ ਗਲਤ ਹੋਈ ਤਾਂ ਤੁਸੀਂ ਕਹਿ ਦਿਓ ਯਾਰ ਵੀ ਇਹ ਬੰਦਾ ਗਲਤ ਆ।
ਵੀ ਇਹ ਕਹਿੰਦਾ ਗਾ।
ਇਹ ਬੰਦਾ ਮੰਨ ਲਿਆ ਵੀ ਸਾਈਨਿੰਗ ਮਾਰ ਰਿਹਾ, ਇਹ ਬੰਦਾ ਗਲੋ ਕਰ ਆਈ, ਇਹ ਉਹ ਬੰਦਾ ਨਾ, ਇਹ ਬੰਦੇ ਦਾ ਮੂੰਹ ਚਮਕੀ ਜਾਂਦਾ ਤੇ ਉਹ ਬੰਦੇ ਦਾ ਜੂੜਾ ਚਮਕੀ ਜਾਂਦਾ।
ਯਾਰ ਇਹ ਕਿਹੜੀ ਗੱਲ ਹੈ ਮੂੰਹ ਚਮਕਣ ਵਾਲੀ?
ਮੈਂ ਮੈਂ ਇਹਨਾਂ ਦੇ ਵਿੱਚੋਂ ਕਾਲਾ ਹਨਾ, ਇਹ ਬੰਦੇ ਕਹਿੰਦੇ ਕਹਿੰਦੇ ਯਾਰ ਤੂੰ ਕਾਲਾ, ਵੀ ਇਹ ਬੰਦੇ ਕੇਅਰ ਕਰਦੇ ਆ ਹਨਾ, ਇਹ ਨਿੰਬੂ ਨੂੰਬੂ ਘਸਾਉਂਦੇ ਆ ਮੂੰਹ ਤੇ, ਇਹ ਨਿੰਬੂ ਘਸਾਉਂਦਾ ਮੂੰਹ ਤੇ ਤੇ ਉਹ ਜੂੜੇ ਤੇ ਘਸਾਉਂਦਾ।
ਲੈ
ਚਲੋ ਇਹ ਬੰਦੇ ਨਿੰਬੂ ਨਿਚੋੜਾ ਮੰਨਦੇ ਆਪਾਂ ਤੇ, ਪਰ ਆਪਾਂ ਦੇਸੀ ਬੰਦੇ ਆ ਯਾਰ, ਕੰਮ ਕਾਰ ਵਾਲੇ ਕੰਮ ਕਾਰ ਵਾਲੇ ਬੰਦੇ ਆ ਨਾ ਬਈ।
ਤੂੰ ਆਹ ਗੱਲ ਕੀ ਕਹਿ ਰਿਹਾ ਕਿ ਨਿੰਬੂ ਨਿਚੋੜ ਵਾਲੀ, ਨਿੰਬੂ ਨਿਚੋੜ ਵਾਲੀ ਕਿਹੜੀ ਗੱਲ ਕਹਿ ਰਿਹਾ ਤੂੰ?
ਵੀ ਨਹੀਂ ਕਾਲੇ ਆ ਤਾਂ ਯਾਰ ਉਹ ਮੁੰਡਿਆਂ ਦਾ ਰੰਗ ਕਾਲਾ ਚੱਲ ਜਾਂਦਾ ਹੁੰਦਾ ਹਨਾ, ਤੀਵੀਆਂ ਨੂੰ ਲੋੜ ਹੁੰਦੀ ਹੈ ਤੇ ਇਹ ਬੰਦੇ ਚੱਲ ਵੀ ਠੀਕ ਆਪਣੇ ਭਾਈ ਆ।
ਜਨਾਨੀਆਂ ਨੂੰ ਨਹੀਂ। ਫਿਰ ਤੂੰ ਇਹ ਗੱਲ ਕਿ ਨਿੰਬੂ ਵਾਲੀ, ਨਿੰਬੂ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਐਡਾ, ਤੂੰ ਨਿੰਬੂ ਨਿਚੋੜਨ ਵਾਲੀ ਕਿਹੜੀ ਗੱਲ ਕਹਿ ਰਿਹਾ ਵੀ ਨਿੰਬੂ ਨਹੀਂ?
ਗਲੋ ਬਈ ਜੇ ਨਿੰਬੂ ਨਾਲ ਫਰਕ ਨਹੀਂ ਪੈਂਦਾ, ਨਿੰਬੂ ਘਸਾਉਣਾ ਕਾਹਤੋਂ ਐ ਤਾਂ ਦੱਸ ਦੇ। ਆਪ ਹੀ ਗੱਲ ਕੀਤੀ ਸੀ, ਕਹਿੰਦਾ ਮੈਂ ਨਿੰਬੂ ਘਸਾਉਣਾ ਹੁੰਦਾ।
ਯਾਰ ਬਾਈ ਮੈਂ ਨਿੰਬੂ ਨੂੰ ਯਾਰ ਨਿੰਬੂ ਚਿਹਰੇ ਤੇ ਲਾਉਣ ਨਾਲ ਜਿਹੜੀ ਪਿੱਤ ਪੁੱਤ ਹੁੰਦੀ ਹੈ ਪਿੰਡੇ ਤੇ ਉਹ ਮਰ ਜਾਂਦੀ ਹੈ ਉਹਦੇ ਕਾਰਨ ਹਨਾ, ਦੇਸੀ ਨੁਕਤਾ ਆਪਣਾ ਇਹ।
ਬਕੋ ਬਈ ਬਾਈ ਤਾਂ ਹਨਾ ਵੀ ਚੱਲ ਯਾਰ ਲਾਉਂਦਾ ਰਹਿੰਦਾ।
ਤੇ ਤੂੰ ਚਿਹਰੇ ਦੀ ਗਲੋ ਵਾਲੀ ਤਾਂ ਕੋਈ ਗੱਲ ਹੀ ਨਹੀਂ ਵੀ ਚਿਹਰੇ ਤੇ ਗਲੋ।
ਗਲੋ ਤਾਂ ਉਹੀ ਹੋਊ ਜਿਹੜਾ ਕੇਅਰ ਕਰੂ। ਹੁਣ ਆਪਾਂ ਕੰਮ ਕਾਰ ਵਾਲੇ ਹੋਈ ਯਾਰ, ਮੈਂ ਤਾਂ ਹੁਣ ਮੇਰਾ ਮੈਂ ਤੁਹਾਨੂੰ ਕੀ ਦਿਖਾਉਂ, ਛੱਟ ਦੇਖੋ ਕਿੰਨੀ ਮੈਲੀ ਆ, ਝਿਰੀਆਂ ਝੁਰੀਆਂ ਮਾਰ ਕੇ ਆਏ ਆ ਉੱਥੇ। ਹੁਣ ਬਾਈ ਹੁਣ ਨਿੰਮ ਵਾਲਾ ਬਾਈ ਗਲੋ ਤਾਂ ਮਾਰਦੀ ਆ।
ਅੱਛਾ ਅੱਛਾ। ਤੇ ਬਾਈ ਨਿੰਬੂਆਂ ਵਾਲਾ ਤਾਂ ਇਹ ਵੀ ਹੈ ਵੀ ਬਹੁਤ ਤੋੜ ਕੇ ਚੋਰੀਆਂ ਨਿੰਬੂ ਲਾਉਂਦਾ ਮੂੰਹ ਤੇ, ਮੈਂ ਦੇਖਿਆ ਰਾਤ ਦੁਪਹਿਰੇ ਵੀ ਮੈਂ
ਨਾ
ਇਹਨੇ ਤਾਂ ਬੂਝਾ ਕਰੇ,
ਫੜਿਆ ਹੋਇਆ ਨਿੰਬੂ।
ਬਈ, ਬੂਝਾ ਹੈ, ਬੂਝਾ ਹੈਗਾ
ਬਾਈ ਮੈਂ ਤੈਨੂੰ ਫੜਿਆ ਉਹਦੇ ਬੂਝਾ ਨਿੰਬੂਆਂ ਦੇ ਬੂਝੇ ਥੱਲੇ ਕਰਦ ਨਾਲ ਚੀਰ ਕੇ ਬਾਈ ਇਹ ਨਿੰਬੂ ਮੂੰਹ ਤੇ ਲਾ ਰਿਹਾ ਸੀਗਾ। ਇਹ ਕਹਿੰਦਾ ਦੇਸੀ ਨੁਕਤੇ ਵਰਤੋ, ਹੁਣ ਸਾਡੇ ਤੇ ਤਵੇ ਲਾਉਂਦਾ ਇਹ ਬੰਦਾ ਵੀ ਇਹ ਨਿੰਬੂ ਘਸਾਉਂਦੇ ਆ ਇਹ ਫਲਾਨਾ ਇਹ ਠੀਕ।
ਨਾ ਬਈ, ਉਹ ਤਾਂ ਤੁਹਾਨੂੰ ਵੀ ਪਤਾ ਲੱਗੀ ਜਾਂਦਾ ਜਿਹੜਾ ਬੰਦਾ ਕਾਲਾ ਯਾਰ, ਉਹ ਬੰਦਾ ਵੀ ਇਹਦਾ ਮਤਲਬ ਉਹ ਕੁਛ ਕਰਦਾ ਨਹੀਂ ਤਾਈਓ ਕਾਲਾ, ਤੇ ਜਿਹੜਾ ਬੰਦਾ ਸਾਈਨਿੰਗ ਵਾਲਾ ਉਹ ਬੰਦਾ ਕੁਛ ਕਰਦਾ।
ਫਿਰ ਮੇਰਾ ਰੰਗ ਕਾਲਾ ਉਹਦੇ
ਯਾਰ ਅਸੀਂ ਕਿੰਨੇ ਕੁ ਗੋਰੇ ਆ ਬਾਈ, ਅਸੀਂ ਵੀ ਕਾਲੇ ਹੀ ਆ।
ਦੇਖ ਇਹ ਤਾਂ ਬਾਈ ਹੋਰੀ ਦੱਸਦੇ ਨੇ ਕਿੰਨਾ
ਇਹਦੇ ਮੂੰਹ ਕੋਲੇ ਕਰ ਦੇਗਾ।
ਲੈ
ਮਰਜ਼ੀ ਕਰਦੇ, ਕਾਲਾ ਤਾਂ ਕਾਲਾ ਹੀ ਰਹੂ, ਕਹਿੰਦਾ ਕੁਛ ਮਰਜ਼ੀ ਕਰ ਲੈ, ਜਿਹੜਾ ਕਾਲਾ ਕਾਲਾ ਤਾਂ ਕਾਲਾ ਹੀ ਰਹਿਣਾ, ਕੁਛ ਮਰਜ਼ੀ ਲਾ ਲੈ ਹਨਾ।
ਨਹੀਂ ਬਾਈ ਇਦਾਂ ਦੀ ਕੋਈ ਗੱਲ ਨਹੀਂ।
ਹੂੰ ਇਹ ਸੋਹਣੇ ਮੁੰਡੇ ਆ ਭਰਾਵਾ, ਕਿਤੇ ਕਿਤੇ ਘਾਟ ਜੀ ਮਹਿਸੂਸ ਹੁੰਦੀ ਹੈ, ਪਰ ਇਸ ਟਾਈਮ ਆਪਾਂ ਨੂੰ ਕੋਈ ਘਾਟ ਨਹੀਂ ਮਹਿਸੂਸ ਹੁੰਦੀ।
ਚਲੋ ਨਹੀਂ ਵੀਰੇ ਇਹ ਜੀ ਕੋਈ ਗੱਲ ਨਹੀਂ ਭਾਜੀ। ਨਹੀਂ ਭਾਜੀ ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਨਾ ਸਾਡੇ ਤੇ ਜਾਣ ਕੇ ਉਹ ਕਰ ਰਹੇ ਹੋ ਹਨਾ।
ਉਹ ਨਹੀਂ ਕਰ ਰਹੇ, ਤੂੰ ਤੁਸੀਂ ਆਪ ਹੀ ਗੱਲ ਕੀਤੀ ਸੀ, ਕਹਿੰਦਾ ਵੀ ਅਸੀਂ ਗੋਰੇ ਆ।
ਹਾਂ।
ਚਲੋ ਠੀਕ ਆ ਵੀ ਵਧੀਆ ਗੋਰੇ ਆ ਹਨਾ, ਪਰ ਵੀ ਯਾਰ ਕੰਮਕਾਰ ਵਾਲੇ ਬੰਦਾ, ਅਸੀਂ ਕੰਮਕਾਰ ਵਾਲੇ ਆ ਭਰਾਵਾ, ਵੀ ਕਾਲੇ ਆ, ਠੀਕ ਆ ਵਧੀਆ।